ਤੇ ਅੱਜ ਸਾਨੂੰ ਪੰਜਾਬ ਦੇ ਵਿੱਚੋਂ ਆਵਾਜ਼ ਚੱਕਣ ਦੀ ਲੋੜ ਆ ਵੀ ਜਿਹੜੇ ਹੜ੍ਹ ਆਏ ਨੇ, ਆਏ ਕਿਉਂ ਨੇ? ਇਹ ਮੈਨ ਮੇਡ ਹੜ੍ਹ ਨੇ, ਇਹ ਸਾਜ਼ਿਸ਼ੀ ਹੜ੍ਹ ਨੇ। ਇਹ ਬੀਬੀਐਮਬੀ ਦਾ ਕੰਟਰੋਲ ਪੰਜਾਬ ਕੋਲ ਨਹੀਂ ਹੈਗਾ, ਡੈਮਾਂ ਦਾ ਕੰਟਰੋਲ, ਹੈੱਡਵਰਕਸ ਦਾ ਕੰਟਰੋਲ, ਦਰਿਆਵਾਂ ਦਾ ਪਾਣੀ ਕਿਹਨੂੰ ਦੇਣਾ, ਕਿੰਨਾ ਦੇਣਾ, ਇਹਦਾ ਪੰਜਾਬ ਕੋਲ ਹੈ ਹੀ ਨਹੀਂ। ਹੁਣ ਇਹ ਆਪਾਂ ਕਹਿੰਦੇ ਨਹੀਂ, ਅੱਜ ਹੜ੍ਹ ਪੀੜਤਾਂ ਨੂੰ ਬਚਾ ਲਈਏ, ਮਗਰੋਂ ਗੱਲ ਕਰਾਂਗੇ। ਤਾਂ ਮੈਂ ਇੱਕੋ ਗੱਲ ਕਹਿਣਾ, ਜਦੋਂ ਅੱਗ ਲੱਗਦੀ ਆ, ਪਾਣੀ ਲੋੜ ਉਦੋਂ ਪੈਂਦੀ ਆ। ਅੱਜ ਪਾਣੀ ਸਾਨੂੰ ਮਾਰ ਰਿਹਾ ਤੇ ਅੱਜ ਸਾਨੂੰ ਲੋੜ ਹੈ ਕਿ ਇਹ ਪੰਜਾਬ ਦੇ ਵਿੱਚੋਂ ਬੜੇ ਵੱਡੇ ਪੱਧਰ ਤੇ ਆਵਾਜ਼ ਉੱਠਣੀ ਚਾਹੀਦੀ ਆ ਵੀ ਜਿਹੜੇ ਪੰਜਾਬ ਪੁਨਰਗਠਨ ਐਕਟ ਦੇ ਵਿੱਚ ਕਲੌਜ਼ ਅਠੱਤਰ, ਉਨਾਸੀ, ਅੱਸੀ ਪਾਏ ਗਏ ਆ, ਉਹਨਾਂ ਨੂੰ ਰੱਦ ਕਰਨ ਦੇ ਲਈ ਕੀ ਵਿਧਾਨ ਸਭਾ 'ਚ ਮਤੇ ਪੈਣਗੇ, ਕੀ ਲੋਕਾਂ ਦੀ ਆਵਾਜ਼ ਬਣੂਗੀ, ਕੀ ਡੈਮ ਸੇਫਟੀ ਐਕਟ ਨੂੰ ਰੱਦ ਕਰਨ ਲਈ ਲੋਕ ਆਵਾਜ਼ ਉਠਾਉਣਗੇ? ਸਾਰਾ ਕੰਟਰੋਲ ਸੈਂਟਰ ਕੋਲੇ ਆ। ਸਾਨੂੰ ਪਤਾ ਹੀ ਨਹੀਂ ਪਾਣੀ ਪਿੰਨਾ ਪਿੱਛੋਂ ਕਿੰਨਾ ਆ ਰਿਹਾ, ਕਿੰਨਾ ਛੱਡਿਆ ਜਾ ਰਿਹਾ। ਹਾਲਾਂਕਿ ਇਸ ਵਾਰ ਮੌਸਮ ਵਿਭਾਗ ਵੱਲੋਂ ਇਹ ਹਦਾਇਤਾਂ ਸੀਗੀਆਂ ਵੀ ਐਤਕੀ ਮੀਂਹ ਬਹੁਤ ਪੈਣੇ ਆ, ਉਹਦੇ ਬਾਵਜੂਦ ਇੰਨਾ ਪਾਣੀ ਇਕੱਠਾ ਕੀਤਾ ਕਿਉਂ ਗਿਆ? ਸਵਾਲ ਤਾਂ ਇਹ ਬਣਦਾ। ਤੇ ਇਸ ਕਰਕੇ ਅੱਜ ਇਹ ਆਵਾਜ਼ ਵੱਡੇ ਪੱਧਰ ਤੇ ਪੰਜਾਬ ਦੇ ਵਿੱਚੋਂ ਦੇਖੋ, ਨਹੀਂ ਫਿਰ ਅਸੀਂ ਲੰਗਰ ਲਾਉਂਦੇ ਰਹਿ ਜਾਂਗੇ ਇਕੱਲੇ ਤੇ ਸਾਡਾ ਸਾਰਾ ਕੁਝ ਹੀ ਲੁੱਟਿਆ ਜਾਣਾ।